ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਵਾਗਤ ਕਰਦੇ ਹਾਂ ਅੱਜ Punjabi Artist channel ਤੇ। ਵੈਸੇ ਤਾਂ ਦੁਨੀਆ 'ਚ ਲੱਖਾਂ ਲੋਕਾਂ ਦਾ ਜਨਮ ਹੁੰਦਾ ਹੈ, ਜਨਮ ਲੈਂਦੇ ਅਤੇ ਮਰ ਜਾਂਦੇ ਨੇ, ਪਰ ਕੋਈ ਵਿਰਲੇ ਹੀ ਇਸ ਦੁਨੀਆ ਉੱਪਰ ਆਪਣਾ ਨਾਂ ਬਣਾਉਂਦੇ ਨੇ। ਦੁਨੀਆ 'ਤੇ ਕਈ ਇੱਦਾਂ ਦੇ ਵੀ ਮਹਾਨ ਲੋਕ ਰਹੇ ਨੇ ਜਿਨ੍ਹਾਂ ਦੇ ਮਰਨ ਤੋਂ ਬਾਅਦ ਵੀ ਉਹਨਾਂ ਦਾ ਨਾਮ ਜਿੰਦਾ ਹੈ। ਦਰਅਸਲ ਇਹਨਾਂ ਲੋਕਾਂ ਨੂੰ ਜਿੰਦਾ ਕਿਹਨੇ ਰੱਖਿਆ? ਇਹਨਾਂ ਦੇ ਕੰਮ ਨੇ, ਜਿਸ ਨੇ ਦੁਨੀਆ 'ਤੇ ਐਸੀ ਛਾਪ ਛੱਡੀ ਕਿ ਅੱਜ ਲੋਕ ਵੀ ਯਾਦ ਕਰਦੇ ਨੇ। ਹਜ਼ਾਰਾਂ ਸਾਲਾਂ ਬਾਅਦ ਵੀ ਜੇ ਇਹਨਾਂ ਦੇ ਕੰਮ ਨੂੰ ਵੇਖਿਆ ਜਾਵੇਗਾ ਤਾਂ ਇਹ ਜਿੰਦਾ ਹੋ ਜਾਣਗੇ। ਸੋ ਅੱਜ ਗੱਲ ਕਰਦੇ ਹਾਂ ਉਸ ਮਹਾਨ ਚਿੱਤਰਕਾਰ ਦੀ ਜਿਸ ਨੂੰ Painting ਦਾ ਖੁਦਾ, ਰੱਬ ਕਿਹਾ ਜਾਂਦਾ ਹੈ। ਪੰਜਾਬੀ ਗਾਣੇ ਵਿੱਚ ਵੀ ਇਸ ਦਾ ਨਾਮ ਆਇਆ ਹੈ। ਧਰਤੀ ਦੇ ਕਿਸੇ ਵੀ ਕੋਨੇ 'ਤੇ ਜਦ Painting ਦਾ ਨਾਮ ਆਉਂਦਾ ਹੈ ਤਾਂ Pablo picasso ਦਾ ਨਾਮ ਜ਼ਰੂਰ ਆਉਂਦਾ ਹੈ। ਪਿਕਾਸੋ 20ਵੀਂ ਸਦੀ ਦੇ ਚਿੱਤਰ ਅਤੇ ਵਿਵਾਦਿਤ ਕਲਾਕਾਰ ਸੀ, ਕਿਉਂਕਿ ਕਲਾ ਹਰ ਕਿਸੇ ਉੱਤੇ ਮਿਹਰਬਾਨ ਨਹੀਂ ਹੁੰਦੀ ਅਤੇ ਜਿਸ ਉੱਤੇ ਹੁੰਦੀ ਹੈ ਫਿਰ ਦਿਲੋਂ ਹੁੰਦੀ ਹੈ। ਇਸ ਚਿੱਤਰਕਾਰ ਦੀਆਂ ਕੁਝ ਪੰਜ ਅਜਿਹੀਆਂ ਗੱਲਾਂ ਤੁਹਾਨੂੰ ਦੱਸਾਂਗੇ ਜੋ ਸੁਣ ਕੇ ਤੁਸੀਂ ਹੈਰਾਨ ਹੋ ਜਾਵੋਗੇ। ਇਹ ਆਪਣੀ ਸਦੀ ਦਾ ਪੂਰਾ ਮਹਾਨ ਜਮਾਂ ਮਤਲਬ ਸਿਰੇ ਦਾ ਜਿਹੜਾ ਕਲਾਕਾਰ ਆ ਉਹ ਰਿਹਾ ਹੈਗਾ। ਚਿੱਤਰਕਲਾ ਬੰਦੇ ਦੀ ਗੱਲਬਾਤ ਐਂਡੀ ਸੀ। ਚਲੋ ਬਈ, ਪਹਿਲੀ ਗੱਲ ਕਰਦੇ ਹਾਂ, ਪਿਕਾਸੋ ਦੇ ਬਚਪਨ ਦੀ ਗੱਲ ਹੈ, ਜਦੋਂ ਉਸਦੇ ਮਾਤਾ ਜੀ ਉਸ ਨੂੰ ਕਹਿੰਦੇ ਕਿ ਜੇ ਉਹ ਸਿਪਾਹੀ ਬਣੂਗਾ ਤਾਂ ਜਨਰਲ ਬਣੂਗਾ ਅਤੇ ਜੇ ਉਹ ਸੰਤ ਬਣੂਗਾ ਤਾਂ ਉਸਨੂੰ ਪੋਪ ਕਹਿਣਗੇ। ਤਾਂ ਜਵਾਬ ਵਿੱਚੋਂ ਪਿਕਾਸੋ ਨੇ ਕਿਹਾ, ਮਾਤਾ, ਜੇ ਮੈਂ ਚਿੱਤਰਕਾਰ ਬਣਿਆ ਤਾਂ ਇੱਕ ਦਿਨ ਪਿਕਾਸੋ ਬਣੂੰਗਾ। ਬਚਪਨ 'ਚ ਹੀ ਉਹ ਬੰਦੇ ਨੇ, ਪਾਬਲੋ ਨੇ ਆਪਦੇ ਬਾਰੇ ਭਵਿੱਖਬਾਣੀ ਕਰ ਦਿੱਤੀ ਸੀ ਅਤੇ ਉਹ ਸੱਚ ਵੀ ਹੋਈ ਅਤੇ ਵੱਡੇ ਹੋ ਕੇ ਉਹਨੂੰ ਲੋਕ ਪਿਕਾਸੋ ਕਹਿਣ ਲੱਗ ਗਏ। ਤੁਸੀਂ ਦੇਖ ਲਓ ਕਿੰਨਾ ਮਹਾਨ ਬੰਦਾ ਹੋਊਗਾ, ਕਿੰਨੀ ਉਹਨੇ ਬੰਦੇ ਨੇ ਭਵਿੱਖਬਾਣੀ ਕਰ। ਦੂਜੀ ਗੱਲ ਇਹ ਹੈ, 25 ਅਕਤੂਬਰ 1881 ਨੂੰ ਇਹ ਬੰਦੇ ਦਾ ਜਨਮ ਹੋਇਆ ਸਪੇਨ ਦੇ ਸਲਾਗਾ ਸ਼ਹਿਰ 'ਚ। ਇਸ ਦੇ ਪਿਤਾ ਵੀ ਜਿਹੜੇ ਸੀ ਉਹ ਚਿੱਤਰਕਲਾ ਦੇ ਅਧਿਆਪਕ ਸੀ, ਤਾਂ ਹੀ ਘਰ ਵਿੱਚ ਉਹੋ ਜਿਹਾ ਮਾਹੌਲ ਉਹਨੂੰ ਮਿਲਿਆ ਅਤੇ ਉਹਨੂੰ ਪ੍ਰੇਰਨਾ ਮਿਲੀ ਇਸ ਚੀਜ਼ ਦੀ। ਅਤੇ ਬਚਪਨ 'ਚ ਹੀ ਉਹ ਤਰ੍ਹਾਂ ਤਰ੍ਹਾਂ ਦੀਆਂ ਕਿਰਤੀਆਂ ਬਣਾਉਣ ਲੱਗ ਗਿਆ ਸੀ ਅਤੇ ਸਾਰੇ ਦੇਖ ਕੇ ਹੈਰਾਨ ਹੁੰਦੇ ਉਹਦੇ ਨਾਲ ਦੇ ਵੀ, ਵੀ ਬੰਦਾ ਜਮਾਂ ਸਿਰੇ ਹੀ ਕਰਾਈ ਜਾਂਦਾ ਹੈਗਾ, ਇੰਨੀ ਕਲਾ ਸੀ ਬੰਦੇ ਦੇ ਵਿੱਚ। ਕਿਉਂਕਿ ਕੁਛ ਘਰ ਦਾ ਮਾਹੌਲ ਵੀ ਉਹੋ ਜਿਹਾ ਮਿਲਿਆ ਉਹਨੂੰ, ਕੁਛ ਉਹਦੇ ਆਪਦੇ ਵਿੱਚ ਵੀ ਕਲਾ ਜਾਗੀ। ਤੀਜੀ ਉਹਦੀ ਅਜਿਹੀ ਗੱਲ ਹੈ ਵੀ 14 ਸਾਲਾਂ ਤੱਕ ਉਹ ਇੰਨਾ ਮਾਹਿਰ ਹੋ ਗਿਆ ਸੀ ਚਿੱਤਰਕਲਾ ਦੇ ਵਿੱਚ ਵੀ ਉਹ ਆਪਦੇ ਪਿਤਾ ਜੀ ਤੋਂ ਵੀ ਵੱਧ ਘੈਂਟ ਪੇਂਟਿੰਗਾਂ ਬਣਾਉਣ ਲੱਗ ਗਿਆ ਸੀ। ਮਤਲਬ ਆਪਦੇ ਪਿਤਾ ਜੀ ਨੂੰ ਵੀ ਪਛਾੜ ਗਿਆ ਸੀ ਪਿੱਛੇ, ਇੰਨੀ ਸਿਰਾ ਗੱਲਬਾਤ ਕਰਾਤੀ ਸੀ ਬੰਦੇ ਨੇ। ਕਿਉਂਕਿ ਕੁਛ ਮਿਹਨਤ ਵੀ ਹੁੰਦੀ ਹੈ, ਕੁਛ ਘਰੋਂ ਵੀ ਉਹਨੂੰ ਸਿੱਖਿਆ ਮਿਲੀ ਬੰਦੇ ਨੂੰ। ਜਿਹੜਾ Pablo picasso ਦਾ ਜਿਹੜਾ ਜੀਵਨ ਕਾਲ ਸੀ ਉਹ ਤਿੰਨ ਹਿੱਸਿਆਂ 'ਚ ਵੰਡਿਆ ਹੈਗਾ, ਠੀਕ ਹੈ। ਅਲੱਗ-ਅਲੱਗ ਉਹਨੇ ਚਿੱਤਰਾਂ ਬਣਾਈਆਂ ਆਪਦੇ ਕਾਲਾਂ ਦੇ ਵਿੱਚ, ਠੀਕ ਹੈ। ਪਹਿਲਾ ਕਾਲ ਸੀ ਜਿਹੜਾ ਉਹਦਾ ਕੀ ਸੀ? ਬਲੂ ਪੀਰੀਅਡ, ਨੀਲਾ ਕਾਲ ਸੀ। ਨੀਲੇ ਕਾਲ ਦੇ ਵਿੱਚ ਉਹ ਬੰਦੇ ਨੇ ਕੀ ਦਿਖਾਇਆ ਆਪਦੀ ਚਿੱਤਰਕਲਾ ਦੇ ਵਿੱਚ? ਨੀਲੇ ਰੰਗ ਨਾਲ ਹੀ Painting ਬਣਾਈ ਉਹਨੇ ਅਤੇ ਉਹਨੇ ਸਿਰਫ ਇਹੀ ਦਿਖਾਇਆ ਵੀ ਮਿਹਨਤੀ ਲੋਕ ਦਿਖਾਏ, ਭਿਖਾਰੀ ਦਿਖਾਏ, ਜਿਹੜੇ ਮਿਹਨਤ ਕਰਨ ਵਾਲੇ ਸੀ, ਕਸਰਤ ਕਰਨ ਵਾਲੇ ਸੀ, ਉਹ ਲੋਕਾਂ ਬਾਰੇ ਉਹਨੇ ਚਾਨਣਾ ਪਾਇਆ 1901 ਤੋਂ 1904 ਦੇ ਦਸ਼ਕ ਦੇ ਵਿੱਚ।
1905 ਵੇਲੇ ਇਹਨੇ ਫਿਰ ਸ਼ੁਰੂ ਕਰਤਾ ਪਿੰਕ ਪੀਰੀਅਡ, ਮਤਲਬ ਗੁਲਾਬੀ ਪੀਰੀਅਡ। ਜਿਹੜਾ ਨੀਲਾ ਰੰਗ ਸੀ ਉਹ ਬਿਲਕੁਲ ਟੋਟਲੀ ਚੇਂਜ ਹੋ ਗਿਆ ਸੀ ਗੁਲਾਬੀ ਰੰਗ ਦੇ ਵਿੱਚ। ਉਹਦੇ ਵਿੱਚ ਇਹਨੇ ਕੀ ਬੰਦੇ ਨੇ ਦਿਖਾਇਆ ਸੀ, ਜਿਹੜੇ ਉਦਾਸ ਲੋਕ ਸੀ ਤੇ ਆਪਦੇ ਆਪ ਨੂੰ ਆਤਮ ਸਮਰਪਣ ਕਰ ਚੁੱਕੇ ਸੀ, ਉਹਨਾਂ ਲੋਕਾਂ ਬਾਰੇ ਬੰਦੇ ਨੇ ਚਾਨਣਾ ਪਾਇਆ ਸੀ। ਤੇ ਉਸ ਤੋਂ ਬਾਅਦ ਦੇ ਵਿੱਚ ਇਹਨੇ ਕੀ ਕੀਤਾ, ਘਣਾਵ ਨੂੰ ਲੈ ਕੇ ਆਇਆ ਆਪਦੀ Drawing ਦੇ ਵਿੱਚ। ਫਿਰ ਘਣਾਵ ਨੁਮਾ ਜਿਹੜੀ ਇਹਨੇ ਚਿੱਤਰਕਲਾ ਬਣਾਈਆਂ ਤੇ ਲੋਕ ਬਹੁਤ ਇਹ ਤੋਂ ਆਕਰਸ਼ਿਤ ਹੋਏ। ਜਿਹੜੇ ਨਵੇਂ ਕਲਾਕਾਰ ਸੀ, ਉੱਠਦੇ ਹੋਏ ਸੀ, ਉਹ ਬਹੁਤ ਆਕਰਸ਼ਿਤ ਹੋਏ ਸੀ ਇਹਦੀ Drawing ਤੋਂ। ਜਿਹੜੀ ਇਹਦੀ ਪੰਜਵੀਂ ਗੱਲ ਹੈ, ਉਹਦੇ ਵਿੱਚ ਦੱਸਾਂਗੇ, ਇਹ ਬੰਦੇ ਨੇ ਲਗਭਗ 50,000 ਪੇਂਟਿੰਗਾਂ ਬਣਾਈਆਂ ਜੋ ਦੁਨੀਆ ਦੀਆਂ ਸਭ ਤੋਂ ਮਹਿੰਗੀਆਂ ਪੇਂਟਿੰਗਾਂ ਵਿੱਚ ਸ਼ਾਮਲ ਹੋਈਆਂ। ਇਹ ਨਹੀਂ ਇੱਕ ਅੱਧੀ, ਸਾਰੀਆਂ ਹੀ। ਤੇ 1955 'ਚ ਇਹ ਬੰਦੇ ਨੇ ਇੱਕ ਪੇਂਟਿੰਗ ਬਣਾਈ ਸੀ ਜਿਹਨੇ ਵਿਸ਼ਵ ਰਿਕਾਰਡ ਤੋੜਿਆ ਸੀ। ਤੇ ਉਹ ਪੇਂਟਿੰਗ ਵਿਕੀ ਕਿੰਨੇ ਦੀ ਸੀ? 18 ਕਰੋੜ ਡਾਲਰ ਦੀ ਵਿਕੀ ਸੀ। ਉਹ ਦੁਨੀਆ ਦੀ ਸਭ ਤੋਂ ਮਹਿੰਗੀ ਪੇਂਟਿੰਗ ਬਣੀ, ਹੁਣ ਤੱਕ ਵੀ ਸਭ ਤੋਂ ਮਹਿੰਗੀ ਪੇਂਟਿੰਗ ਉਹੀ ਹੈ। ਬਾਕੀ ਆਖਰੀ ਗੱਲ ਇਹ ਆ ਵੀ ਦੁਨੀਆ 'ਚ ਪਿਕਾਸੋ ਨੇ ਐਵੇਂ ਨਹੀਂ ਆਪਦਾ ਨਾਂ ਬਣਾਇਆ, ਠੀਕ ਹੈ। ਇਸ ਦੀ ਹਰ ਬਣਾਈ ਚਿੱਤਰ ਇਸ ਨੂੰ ਦਿਨੋਂ ਦਿਨ ਮਹਾਨ ਹੀ ਕਰਦੀ ਗਈ। ਇੰਨੀ ਬੰਦੇ ਦੀ ਮਿਹਨਤ ਸੀ, ਇੰਨੀ ਸਿਰਾ ਗੱਲਬਾਤ ਸੀ ਬੰਦੇ ਦੀ। ਤਾਂ ਜਿਹੜੀ ਮਿਹਨਤ ਹੈ ਉਹ ਬੰਦੇ ਨੂੰ ਅੱਗੇ ਲੈ ਕੇ ਹੀ ਆਉਂਦੀ ਹੈ ਇੱਕ ਨਾ ਇੱਕ।